ਪੰਜਾਬ ਸਰਕਾਰ ਦੀਆਂ ਹਦਾਇਤਾਂ ਅਤੇ ਸਿਵਲ ਸਰਜਨ Ludhiana ਡਾਕਟਰ ਪ੍ਰਦੀਪ ਕੁਮਾਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਿਵਲ ਹਸਪਤਾਲ ਸਮਰਾਲਾ ਦੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਤਰਕਜੋਤ ਸਿੰਘ ਦੀ ਅਗਵਾਈ ਵਿੱਚ ਸਿਵਲ ਹਸਪਤਾਲ ਸਮਰਾਲਾ ਤੇ Ludhiana ਇੰਸਟੀਚਿਊਟ ਆਫ ਨਰਸਿੰਗ ਟਾਹਣੀ ਕਲਾਂ ਦੇ ਵਿਦਿਆਰਥੀਆਂ ਵੱਲੋਂ ਸ਼ਹਿਰ ਸਮਰਾਲਾ ਵਿੱਚ ਐਂਟੀ ਡੇਂਗੂ ਕੰਪੇਨ ਤਹਿਤ ਹਰ ਸ਼ੁੱਕਰਵਾਰ ਡੇਂਗੂ ਦੇ ਵਾਰ ਸੰਬੰਧੀ ਰੈਲੀ ਕੱਢੀ ਗਈ ਹੈ ਅਤੇ ਗਤੀਵਿਧੀਆਂ ਕੀਤੀਆਂ ਗਈਆਂ ਨੇ।
ਕੀ ਨਾਮ ਹੈ ਬੇਟਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਮੇਰਾ ਨਾਮ ਕੁਲਵਿੰਦਰ ਕੌਰ ਹੈ। ਅਸੀਂ ਸਮਰਾਲਾ ਸਰਕਾਰੀ ਸਿਵਲ ਹਸਪੀਟਲ ਸਮਰਾਲਾ ਤੋਂ ਆਏ ਹਾਂ। ਅਸੀਂ ਇਹ ਅਗਵਾਈ ਡਾਕਟਰ ਤਰਕਜੋਤ ਜੀ ਦੇ ਹੇਠ ਕਰ ਰਹੇ ਹਾਂ, ਜਿਸ ਵਿੱਚ ਅਸੀਂ 2 ਹਫ਼ਤਿਆਂ ਤੋਂ ਚੱਲ ਰਹੇ ਡੇਂਗੂ ਬਾਰੇ ਸੂਚਿਤ ਕਰ ਰਹੇ ਹਾਂ, ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਦੱਸ ਰਹੇ ਹਾਂ ਕਿ ਡੇਂਗੂ ਕਿਸ ਤਰ੍ਹਾਂ ਪੈਦਾ ਹੁੰਦਾ ਹੈ ਅਤੇ ਇਸ ਦੇ ਲੱਛਣ ਕੀ ਹਨ ਤੇ ਇਸ ਦੇ ਬਚਾਅ ਕੀ ਹਨ।
ਇਹ ਅੱਜ ਤੁਸੀਂ ਡੇਂਗੂ ਦੇ ਪ੍ਰਤੀ ਰੈਲੀ ਕੱਢ ਰਹੇ ਹੋ?
ਹਾਂਜੀ।
ਡੇਂਗੂ ਦੇ ਪ੍ਰਤੀ ਅੱਜ ਰੈਲੀ ਕੱਢਣ ਲੱਗੇ ਹੋ?
ਹਾਂਜੀ, ਅਸੀਂ ਅੱਜ ਇਹ ਜਿਹੜੀ ਰੈਲੀ ਆ, ਉਹ ਇੱਕ ਡੇਂਗੂ ਦੇ ਉੱਤੇ ਕੱਢਣ ਲੱਗੇ ਹਾਂ, ਜਿਹਦੇ ਵਿੱਚ ਅਸੀਂ ਦੱਸਾਂਗੇ ਕਿ ਬਚਾਅ ਕਿਵੇਂ ਕਰਨਾ ਹੈ ਤੇ ਇਹਦੇ ਲੱਛਣ ਕੀ ਹਨ, ਇਸ ਤੋਂ ਬਚਿਆ ਕਿਵੇਂ ਜਾ ਸਕਦਾ ਹੈ, ਪਾਣੀ ਕਿੱਥੇ ਖੜਾ ਨਹੀਂ ਕਰਨਾ ਹੈ, ਇਹ ਸਾਫ਼ ਪਾਣੀ ਵਿੱਚ ਹੁੰਦਾ ਹੈ। ਇਸ ਤਰ੍ਹਾਂ ਦੀ ਅਸੀਂ ਕਈ ਸਾਰੀ ਜਾਣਕਾਰੀ ਦੇ ਕੇ ਉਹਨਾਂ ਲੋਕਾਂ ਨੂੰ ਜਾਗਰੂਕ ਕਰਾਂਗੇ ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਬਿਲਕੁਲ ਵੀ ਪਤਾ ਨਹੀਂ ਹੈ।
ਕੁਝ ਲੱਛਣਾਂ ਬਾਰੇ ਦੱਸੋ ਜੋ ਵੀ ਲੱਛਣ।
ਇਸ ਦੇ ਮੁੱਖ ਲੱਛਣ ਹਨ ਜਿਵੇਂ ਕਿ ਬੁਖਾਰ, ਬਹੁਤ ਤੇਜ਼ ਬੁਖਾਰ ਚੜ੍ਹਨਾ, ਸਿਰ ਦਰਦ ਹੋਣਾ, ਹੱਥਾਂ ਪੈਰਾਂ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਣਾ। ਅਜਿਹੇ ਦਰਦ ਦੇ ਵਿੱਚ ਅਸੀਂ ਕੋਈ ਵੀ ਕਿਸੇ ਪ੍ਰਕਾਰ ਦੀ ਕੋਈ ਵੀ ਮੈਡੀਸਨ ਨਹੀਂ ਲੈਣੀ ਹੈ। ਅਸੀਂ ਸਿੱਧੀ ਜਾ ਕੇ ਇੱਕ ਡਾਕਟਰ ਤੋਂ ਸਲਾਹ ਲੈਣੀ ਹੈ। ਡਾਕਟਰ ਦੇ ਹਿਸਾਬ ਨਾਲ ਅਸੀਂ ਇਸ ਦੀ ਇਲਾਜ ਕਰਨਾ ਹੈ।
ਸਰ, ਮੇਰਾ ਨਾਮ ਮਨਜੀਤ ਕੌਰ, ਆਸ਼ਾ ਵਰਕਰ ਆ।
ਮੈਮ, ਅੱਜ ਡੇਂਗੂ ਪ੍ਰਤੀ ਰੈਲੀ ਕੱਢਣ ਲੱਗੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਅਸੀਂ ਵੈਸੇ ਤਾਂ 2 ਹਫ਼ਤੇ ਹੋ ਗਏ ਸਾਨੂੰ ਇਹ ਡੇਂਗੂ ਪ੍ਰਤੀ ਰੈਲੀ ਕੱਢਦਿਆਂ ਨੂੰ, ਸਟੂਡੈਂਟ ਹੈਗੇ ਸਾਡੇ ਨਾਲ, ਤੇ ਅਸੀਂ ਅੱਜ ਸਿਵਲ ਹਸਪੀਟਲ ਸਮਰਾਲਾ ਤੋਂ ਲੈ ਕੇ ਡਾਕਟਰ ਤਰਕਜੋਤ ਦੀ ਅਗਵਾਈ ਹੇਠ ਗੁਰੂ ਨਾਨਕ ਰੋਡ ਤੋਂ ਹੁੰਦੇ ਹੋਏ ਸਾਰਾ ਏਰੀਆ ਕਵਰ ਕਰਕੇ ਵਾਪਸ ਆਵਾਂਗੇ ਜੀ।
ਰੈਲੀ ਦਾ ਮਹੱਤਵ?
ਇਹਦਾ ਮਤਲਬ ਇਹ ਵੀ ਲੋਕਾਂ ਨੂੰ ਜਾਗਰੂਕ ਕਰਨਾ ਨਾ, ਮੱਛਰ ਬਾਰੇ ਦੱਸਣਾ ਆ ਵੀ ਗੰਦਗੀ ਸਫਾਈ ਰੱਖਣੀ, ਫਰਿੱਜਾਂ ਦੀ ਸਫਾਈ, ਕੂਲਰ, ਘਰਾਂ ਦੀ ਸਫਾਈ, ਛੱਤਾਂ ਉੱਤੇ ਟਾਇਰ ਵਗੈਰਾ ਜਿਹੜੇ ਉਹਨਾਂ 'ਚ ਪਾਣੀ ਨਹੀਂ ਜਮ੍ਹਾਂ ਕਰਨਾ ਹੈਗਾ, ਉਹਨਾਂ ਬਾਰੇ ਜਾਗਰੂਕ ਕਰਦੇ ਆ ਲੋਕਾਂ ਨੂੰ।
ਹੋਰ ਕੁਝ ਕਹਿਣਾ ਚਾਹੋਗੇ?
ਮੈਮ, ਚਲਾਨ ਕੱਟੇ ਤੁਸੀਂ ਇਸ?
ਹਾਂਜੀ ਸਰ, ਅਸੀਂ ਇਹ ਜਿਹੜਾ ਕਰ ਰਹੇ ਹਾਂ, ਰੈਲੀ ਕਰ ਰਹੇ ਹਾਂ, ਇਹਦੇ ਵਿੱਚ ਕਈ ਘਰਾਂ ਦੇ ਚਲਾਨ ਵੀ ਕੱਟੇ ਗਏ ਨੇ ਤੇ ਨਗਰ ਕੌਂਸਲ ਦੀ ਰੈਲੀ, ਉਹਦੇ ਅਗਵਾਈ ਹੇਠ ਅਸੀਂ ਚਲਾਨ ਕੱਟਦੇ ਹਾਂ ਲੋਕਾਂ ਦੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨਵਜੋਤ ਕੌਰ ਹੈ। ਅਸੀਂ ਸਿਵਲ ਹਸਪਤਾਲ ਸਮਰਾਲਾ ਅਤੇ Ludhiana Institute of Nursing Katani College ਤੋਂ 2 ਹਫ਼ਤੇ ਤੋਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਡੇਂਗੂ ਬਾਰੇ ਤੇ ਅੱਜ ਅਸੀਂ ਰੈਲੀ ਕੱਢਣ ਜਾ ਰਹੇ ਹਾਂ, ਡੇਂਗੂ ਪ੍ਰਤੀ ਜਾਗਰੂਕ ਕਰਨ ਜਾ ਰਹੇ ਹਾਂ ਲੋਕਾਂ ਨੂੰ, ਜਿਨ੍ਹਾਂ ਨੂੰ ਡੇਂਗੂ ਬਾਰੇ ਨਹੀਂ ਪਤਾ ਹੈ। ਇਸ ਵਿੱਚ ਅਸੀਂ ਡੇਂਗੂ ਦੇ ਲੱਛਣ ਦੱਸਦੇ ਹਾਂ, ਉਸ ਦੇ ਪ੍ਰਤੀ ਬਚਾਅ ਦੱਸਦੇ ਹਾਂ। ਇਸ ਦੇ ਬਚਾਅ ਇਹ ਹਨ ਕਿ ਆਪਾਂ ਕੋਈ ਵੀ ਮੈਡੀਸਿਨ ਨਹੀਂ ਲੈਣੀ ਹੈਗੀ, ਆਪਾਂ ਡਾਕਟਰ ਤੋਂ ਸਲਾਹ ਲੈਣੀ ਹੈ ਤੇ ਆਪਾਂ ਗਮਲੇ ਵਗੈਰਾ ਦੇ ਵਿੱਚ ਪਾਣੀ ਖੜਾ ਨਹੀਂ ਕਰਨਾ ਹੈਗਾ ਇੱਕ ਹਫ਼ਤੇ ਤੋਂ ਜ਼ਿਆਦਾ। ਇਹ ਸਾਫ਼ ਪਾਣੀ ਦੇ ਵਿੱਚ ਪੈਦਾ ਹੁੰਦਾ ਹੈ ਤੇ ਆਪਾਂ ਕੂਲਰਾਂ ਦੀਆਂ ਜਾਲੀਆਂ ਦੇ ਵਿੱਚ ਜਿਹੜੇ ਤੂੜ ਹੁੰਦੇ ਆ, ਉਹਨਾਂ ਨੂੰ ਆਪਾਂ ਜਲਾਉਣਾ ਵਾ, ਸਿੱਟਣਾ ਨਹੀਂ ਹੈਗਾ। ਜੇ ਆਪਾਂ ਸਿੱਟਾਂਗੇ ਤਾਂ ਬਾਰਿਸ਼ ਦਾ ਪਾਣੀ ਦੁਬਾਰਾ ਪੈ ਕੇ ਮੱਛਰ ਫਿਰ ਤੋਂ ਜਿੰਦਾ ਹੋ ਜਾਵੇਗਾ। ਇਹ ਇਹਦੇ ਜਿਹੜੇ ਆ ਕਾਰਨ ਨੇ ਡੇਂਗੂ ਦੇ ਹੋਣ ਦੇ। ਸੋ ਆਪਾਂ ਇਹਨਾਂ ਤੋਂ ਬਚਾਅ ਕਰਨਾ ਹੈ।